ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਦੋਸਤੋ ਬਣਾ ਰਹੇ ਹਾਂ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਪੰਜੇ ਨਗ ਦੋਸਤੋ ਜਿਹੜੇ ਸੂਏ ਸਵਾਏ ਹੋਣਗੇ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਦੋ ਮੱਝਾਂ ਦੋਸਤੋ ਬੱਚੇ ਵਾਲੀਆਂ ਤੇ ਤਿੰਨ ਮੱਝਾਂ ਜਿਹੜੀਆਂ ਬੱਚੇ ਤੋਂ ਬਿਨਾਂ ਹੋਣਗੀਆਂ ਜੀ। ਬਣਦੀ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਫੁੱਲ ਵੀਡੀਓ ਦੇ ਵਿੱਚ ਦੱਸੀ ਹੋਈ ਹੈ। ਫੁੱਲ ਵੀਡੀਓ ਦੋਸਤੋ ਆਪਣੇ ਚੈਨਲ ਤੇ ਜਲਦ ਅਪਲੋਡ ਕਰ ਦਾਂਗਾ। ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਵੀਡੀਓ ਫੁੱਲ ਜ਼ਰੂਰ ਵੇਖਿਆ ਕਰੋ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ। ਫੇਰ ਜਿਹੜਾ ਸੌਦਾ ਕਰਨਾ ਦਾ ਮੱਝ ਦਾ, ਕਿਸੇ ਪਸ਼ੂ ਦਾ ਸੌਦਾ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖ ਕੇ ਤਸੱਲੀ ਕਰਕੇ ਆਪਣੀ ਸੌਦਾ ਫੇਰ ਕਰਿਆ ਕਰੋ। ਪੰਜ ਨਗ ਆ ਦੋਸਤੋ, ਬੂਰੀ ਮੱਝ ਨੀਲੀ ਰਾਵੀ ਦੀ, ਤੇ ਇਹਦੇ ਨਾਲ ਜਿਹੜੀਆਂ ਬੱਧੀਆਂ ਦੋਸਤੋ ਤਕਰੀਬਨ ਮੱਝਾਂ ਸਾਰੀਆਂ ਮੋਹਰਾ ਨਸਲ ਦੇ ਵਿੱਚ ਆਉਂਦੀਆਂ ਵਾ। ਟੀਕੇ ਵੀ ਦੋਸਤੋ ਮੱਝਾਂ ਕਈਆਂ ਨੂੰ ਲੱਗੇ ਹੋਏ ਆ, ਪਰ ਕਨਫਰਮ ਅਜੇ ਕੋਈ ਚੈੱਕ ਪਾਸ ਨਹੀਂ ਗੀ। ਜਿਹੜਾ ਵੀ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਦਾ ਫੋਨ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਪਸ਼ੂ ਖਰੀਦ ਸਕਦੇ ਜੇ। ਵੇਟ ਕਰਿਓ ਫੁੱਲ ਵੀਡੀਓ ਦਾ। ਮਿਲਦੇ ਹਾਂ ਦੋਸਤੋ ਜਲਦ ਤੁਹਾਨੂੰ।